ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਖੁੱਸਣ ਤੋਂ ਬਾਅਦ ਪੰਜਾਬ ਦੇ ਵਿੱਚੋਂ ਹੌਲੀ-ਹੌਲੀ ਸਿੱਖੀ ਵੀ ਗਵਾਚਣੀ ਸ਼ੁਰੂ ਹੋ ਗਈ। ਗੁਰਬਾਣੀ ਦੱਸਦੀ ਹੈ, ਜਿਹਦੀ ਸਰਕਾਰ ਹੋਵੇ ਉਸੇ ਦੇ ਸੁਪਨੇ ਆਉਂਦੇ ਆ। ਖਾਲਸਾ ਰਾਜ ਸੀ, ਲੋਕ ਧੜਾ ਧੜ ਸਿੱਖ ਬਣੇ, ਤੇ ਜਦੋਂ ਖਾਲਸਾ ਰਾਜ ਚਲਾ ਗਿਆ ਤੇ ਹਕੀਕਤ ਹੈ ਉਸੇ ਢੰਗ ਨਾਲ ਹੀ ਉਹ ਸਿੱਖੀ ਨੂੰ ਛੱਡ ਕੇ ਆਪੋ ਆਪਣੀਆਂ ਪੁਰਾਣੀਆਂ ਰਹੁ ਰੀਤਾਂ ਦੇ ਵਿੱਚ ਮਸਰੂਫ ਹੋ ਗਏ। ਪਰ ਇੰਨਾ ਵੱਡਾ ਹਜੂਮ ਜਿਹੜਾ ਆਇਆ ਸੀ, ਉਹਦਾ ਚਲਾ ਜਾਣਾ ਦੁਖਦਾਈ ਨਹੀਂ ਸੀ, ਪਰ ਉਹਦੇ ਆਉਣ ਕਰਕੇ ਜਿਹੜੀ ਸਿੱਖੀ 'ਚ ਮਲਗੋਭਾ ਪੈਦਾ ਹੋਇਆ, ਉਹ ਬਹੁਤ ਜ਼ਿਆਦਾ ਦੁਖਦਾਈ ਸੀਗਾ। ਕਈ ਤਰ੍ਹਾਂ ਦੀਆਂ ਸਨਾਤਨੀ ਰਹੁ ਰੀਤਾਂ ਜਿਹੜੀਆਂ ਸੀ, ਉਹ ਸਿੱਖਾਂ ਦੇ ਅੰਦਰ ਭਾਰੂ ਹੋਈਆਂ। ਮੁੜ ਤੋਂ ਨਰੋਲ ਖਾਲਸਾਈ ਰਹੁ ਰੀਤ ਨੂੰ ਬਹਾਲ ਕਰਨ ਦੇ ਵਾਸਤੇ ਇੱਕ ਲਹਿਰ ਚੱਲੀ, ਜਿਹਨੂੰ ਸਿੰਘ ਸਭਾ ਲਹਿਰ ਆਖਿਆ ਜਾਂਦਾ ਹੈ। ਇਹਦੇ ਪੰਥ ਸੇਵਕਾਂ ਦਾ ਇੱਕੋ ਸੁਪਨਾ ਸੀ, ਅਸੀਂ ਚਾਹੇ ਮਰ ਜਾਈਏ, ਚਾਹੇ ਉੱਜੜ ਜਾਈਏ, ਪਰ ਸਿੱਖਾਂ ਦਾ ਨਿਆਰਾਪਨ ਹੈ ਜਿਹੜਾ, ਉਹ ਬਰਕਰਾਰ ਰਹਿਣਾ ਚਾਹੀਦਾ ਹੈ। ਤਨੋਂ ਮਨੋਂ ਧਨੋਂ ਇਹਨਾਂ ਨੇ ਸੇਵਾ ਕੀਤੀ ਪੰਥ ਦੀ। ਸ਼ਾਇਦ ਓਨਾ ਇਹ ਆਪਣੇ ਪਰਿਵਾਰਾਂ ਲਈ ਨਹੀਂ ਕਰ ਸਕੇ ਜਿੰਨਾ ਇਹਨਾਂ ਨੇ ਪੰਥ ਦੇ ਵਾਸਤੇ ਕੀਤਾ ਹੈ, ਤੇ ਉਹ ਵੀ ਨਿਰਸਵਾਰਥ ਭਾਵਨਾ ਦੇ ਅਧੀਨ ਕੀਤਾ ਹੈ। ਇਹ ਪੰਥ ਸੇਵਕਾਂ ਦੀ ਫਹਿਰਿਸਤ ਬੜੀ ਲੰਮੀ ਹੈ ਜਿਨ੍ਹਾਂ ਨੇ ਕੌਮ ਦੀ ਸੇਵਾ ਕੀਤੀ। ਅੱਜ ਉਹਨਾਂ ਦੇ ਵਿੱਚੋਂ ਇੱਕ ਪੰਥ ਸੇਵਕ, ਜਿਹਦੇ ਬਾਰੇ ਉਹ ਲੋਕ ਤੇ ਜਾਣਦੇ ਨੇ ਜਿਹੜੇ ਸਿੰਘ ਸਭਾ ਲਹਿਰ ਨੂੰ ਚੰਗੀ ਤਰ੍ਹਾਂ ਪੜ੍ਹਦੇ ਨੇ ਜਾਂ ਜਿਨ੍ਹਾਂ ਨੇ ਇਹਦੇ ਬਾਰੇ ਕਿਤੋਂ ਸੁਣਿਆ ਹੈ, ਪਰ ਆਮ ਜਿਹੜਾ ਵੱਡਾ ਸਿੱਖਾਂ ਦਾ ਵਰਗ ਹੈ, ਉਹ ਅਣਛੋਹੀ ਹੈ। ਉਹ ਸੱਜਣ ਕੌਣ ਹੈ? ਉਹ ਨੇ ਭਾਈ ਜਵਾਹਰ ਸਿੰਘ ਕਪੂਰ। ਇਹਨਾਂ ਨੂੰ ਸਿੰਘ ਸਭਾ ਲਹਿਰ ਵਿੱਚ ਲੈ ਕੇ ਆਉਣ ਵਾਲੇ ਪ੍ਰੋਫੈਸਰ ਗੁਰਮੁਖ ਸਿੰਘ ਸਨ। ਗੁੱਜਰਾਂਵਾਲੇ ਦਾ ਇਹਨਾਂ ਦਾ ਪਿਛੋਕੜ ਹੈ। 1859 ਈਸਵੀ ਦੇ ਵਿੱਚ ਭਾਈ ਆਤਮਾ ਸਿੰਘ ਦੇ ਘਰੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੇ ਜਨਮ ਲਿਆ ਹੈ। ਗੁਰਸਿੱਖੀ ਵਿਰਾਸਤ ਵਿੱਚ ਪ੍ਰਾਪਤ ਹੋਈ, ਗੁਰਬਾਣੀ ਦਾ ਨੇਮ, ਗੁਰ ਇਤਿਹਾਸ, ਰੋਜ਼ ਦਰਬਾਰ ਸਾਹਿਬ ਜਾਣਾ। ਦੂਸਰੇ ਬੰਨੇ ਦੁਨਿਆਵੀ ਵਿੱਦਿਆ ਦੇ ਵਿੱਚ ਵੀ ਬੜੇ ਹੀ ਹੁਸ਼ਿਆਰ ਸਨ।
10ਵੀਂ ਜਮਾਤ ਪਾਸ ਕਰਨ ਤੋਂ ਬਾਅਦ ਉੱਤਰ ਪੱਛਮੀ ਰੇਲਵੇ ਦੇ ਵਿੱਚ ਭਰਤੀ ਹੋਏ। ਇਹਨਾਂ ਦਾ ਪੂਰਾ ਮਹਿਕਮਾ ਇਹਨਾਂ ਦੀ ਦਿਆਨਤਦਾਰੀ, ਇਹਨਾਂ ਦੀ ਲਿਆਕਤ, ਇਹਨਾਂ ਦੀ ਸਾਫ਼ਗੋਈ, ਇਹਨਾਂ ਦੀ ਇਮਾਨਦਾਰੀ ਤੋਂ ਪ੍ਰਭਾਵਿਤ ਸੀ। ਸਾਰੇ ਇਹਨਾਂ ਦੇ ਬੜੇ ਵੱਡੇ ਕਦਰਦਾਨ ਸਨ। ਉਸੇ ਮਹਿਕਮੇ ਦੇ ਵਿੱਚੋਂ ਤਰੱਕੀ ਕਰਦਿਆਂ ਕਰਦਿਆਂ ਸੁਪਰਟੈਂਡੈਂਟ ਦੇ ਪਦ ਤੋਂ ਸੇਵਾ ਮੁਕਤ ਹੋਏ ਜੀ। ਇਹ ਸਿੰਘ ਸਭਾ ਲਹਿਰ ਦੇ ਵਿੱਚ ਗੁਲਾਬਦਾਸੀ ਸੰਪਰਦਾ ਦੇ ਵਿੱਚੋਂ ਆਏ ਸਨ। ਗੁਲਾਬਦਾਸੀ ਮਹਾਂਪੁਰਸ਼ਾਂ ਦਾ ਬੜਾ ਯੋਗਦਾਨ ਹੈ ਸਿੰਘ ਸਭਾ ਲਹਿਰ ਦੇ ਅੰਦਰ ਵੀ। ਇਹ ਸੰਪਰਦਾ ਸੰਤ ਗੁਲਾਬਦਾਸ ਹੁਣਾਂ ਤੋਂ ਸ਼ੁਰੂ ਹੋਈ ਸੀ, ਜਿਹੜੇ ਪਿੱਛੋਂ ਰਟੌਲ ਪਿੰਡ ਦੇ ਰਹਿਣ ਵਾਲੇ ਸਨ। ਇਸ ਸੰਸਥਾ ਦੇ ਜਿਹੜੇ ਸੱਜਣ ਸਨ ਨਾ, ਉਹਨਾਂ ਦਾ ਖਾਸ ਤੌਰ ਤੇ ਜਿਹੜੀ ਰਿਲੀਜੀਅਸ ਡਿਬੇਟ ਸੀਗੀਆਂ ਨਾ, ਉਹਨਾਂ ਦੇ ਵਿੱਚ ਬੜਾ ਉੱਚਾ ਝੰਡਾ ਸੀ ਜੀ। ਇਹਨਾਂ ਸਾਹਮਣੇ ਟਿਕਣਾ ਸੌਖਾ ਨਹੀਂ ਸੀਗਾ ਜੀ। ਤੇ ਜਿੱਥੇ ਜਿੱਥੇ ਵੀ ਇਹਨਾਂ ਦੇ ਸੇਵਕ ਗਏ, ਉੱਥੇ ਉੱਥੇ ਇਹਨਾਂ ਨੇ ਜਿੱਥੇ ਲੋਕਾਂ ਨੂੰ ਦੇਵ ਪੂਜਾ ਤੋਂ ਦੂਰ ਕੀਤਾ, ਕਰਮਕਾਂਡ ਤੇ ਪਖੰਡਾਂ ਦੇ ਵਿੱਚੋਂ ਬਾਹਰ ਕੱਢਿਆ, ਉੱਥੇ ਹੀ ਜਿਹੜੀਆਂ ਜਾਤ ਦੀਆਂ ਬਾਉਂਡਰੀਆਂ ਸੀ ਨਾ, ਉਹਨਾਂ ਨੂੰ ਵੀ ਇਹਨਾਂ ਨੇ ਤੋੜਿਆ ਜੀ। ਇਹਨਾਂ ਦੇ 100-150 ਤੋਂ ਉੱਪਰ ਸੇਵਕ ਸਨ, ਜਿਨ੍ਹਾਂ ਦੇ ਰਿਸ਼ਤੇ ਆ ਜਿਹੜੇ ਉਹ ਜਾਤ ਦੀਆਂ ਬਾਉਂਡਰੀਆਂ ਨੂੰ ਤੋੜ ਕੇ ਕੀਤੇ ਗਏ ਸਨ। ਗਿਆਨੀ ਦਿੱਤ ਸਿੰਘ ਵੀ ਇਸੇ ਸੰਪਰਦਾ ਵਿੱਚੋਂ ਆਏ, ਭਾਈ ਮਈਆ ਸਿੰਘ ਵੀ ਇਸੇ ਸੰਪਰਦਾ ਦੇ ਵਿੱਚੋਂ ਆਏ ਤੇ ਜਵਾਹਰ ਸਿੰਘ ਕਪੂਰ ਹੁਣੀ ਵੀ ਇਸੇ ਸੰਪਰਦਾ ਦੇ ਵਿੱਚੋਂ ਹੀ ਸਿੰਘ ਸਭਾ ਲਹਿਰ ਦਾ ਹਿੱਸਾ ਬਣੇ। ਸੰਤ ਬਹਾਦਰ ਸਿੰਘ ਗੁਲਾਬਦਾਸੀ ਸੰਪਰਦਾ ਦੇ ਬੜੇ ਹੀ ਕਰਨੀ ਵਾਲੇ ਮਹਾਂਪੁਰਖ ਹੋਏ ਨੇ। ਲਾਹੌਰ ਦੇ ਲਾਗੇ ਚੱਠੇ ਪਿੰਡ ਵਿੱਚ ਇਹਨਾਂ ਦਾ ਬਹੁਤ ਵੱਡਾ ਡੇਰਾ ਸੀ, ਸਭ ਤੋਂ ਵੱਡਾ ਡੇਰਾ ਉਹ ਸੀ ਗੁਲਾਬਦਾਸੀ ਸੰਪਰਦਾ ਦਾ। ਸੋ ਭਾਈ ਜਵਾਹਰ ਸਿੰਘ ਹੁਣਾਂ ਦਾ ਉੱਥੇ ਆਉਣਾ ਜਾਣਾ ਸੀ, ਉੱਥੇ ਹੀ ਇਹਨਾਂ ਦੀ ਸਾਂਝ ਹੈ ਜਿਹੜੀ ਭਾਈ ਦਿੱਤਾ ਰਾਮ ਗਿਆਨੀ ਦਿੱਤ ਸਿੰਘ ਹੁਣਾਂ ਨਾਲ ਪਈ, ਮਈਆ ਸਿੰਘ ਹੁਣਾਂ ਨਾਲ ਪਈ ਤੇ ਸੰਤ ਬਹਾਦਰ ਸਿੰਘ ਦੀ ਛੋਹ ਨੇ ਇਹਨਾਂ ਨੂੰ ਹੋਰ ਨਿਖਾਰਿਆ। ਇੱਥੋਂ ਤੱਕ ਕਿ ਜਦੋਂ ਸਾਧੂ ਦਇਆਨੰਦ ਸਰਸਵਤੀ ਲਾਹੌਰ ਆਇਆ ਤੇ ਉਹਨੇ ਰਿਲੀਜੀਅਸ ਡਿਬੇਟ ਦੇ ਵਾਸਤੇ ਸੱਦੇ ਪੱਤਰ ਦਿੱਤੇ ਨੇ ਖੁੱਲ੍ਹੇ ਵੀ ਆ ਜਾਓ ਜਿਹਨੇ ਵੀ ਕਰਨੀ ਹੋਵੇ। ਉਦੋਂ ਵੀ ਇੱਕੋ ਸ਼ਖਸੀਅਤ ਹੈ ਜਿਹਨੇ ਤਿੰਨ ਵਾਰੀ ਡਿਬੇਟ ਦੇ ਵਿੱਚ ਉਹਨੂੰ ਹਰਾਇਆ, ਨਿਰੁੱਤਰ ਕੀਤਾ। ਉਸ ਵਕਤ ਤੇ ਬੜੇ ਹੀ ਵਿਦਵਾਨ ਗਿਆਨੀ ਦਿੱਤ ਸਿੰਘ, ਜੋ ਦਿੱਤਾ ਰਾਮ ਸਨ, ਉਹਨਾਂ ਨੇ ਤਿੰਨ ਵਾਰੀ ਨਿਰੁੱਤਰ ਕੀਤਾ ਹੈ ਜੀ।
ਗੁਲਾਬਦਾਸੀ ਸੰਪਰਦਾ ਦੇ ਵਿੱਚ ਮੌਜੂਦ ਸਨ ਤੇ ਉਹਨਾਂ ਨੂੰ ਤਿਆਰ ਕਰਕੇ ਲੈ ਕੇ ਆਉਣ ਵਾਲਾ ਭਾਈ ਜਵਾਹਰ ਸਿੰਘ ਸੀਗਾ ਜੀ। ਇਹ ਬੜੀ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਹੈ ਇਸ ਪੱਖੋਂ। ਸਾਧੂ ਦਿਆਨੰਦ ਇਹਨਾਂ ਦੇ ਜੀਵਨਾਂ ਤੋਂ ਪ੍ਰਭਾਵਿਤ ਹੋਇਆ, ਇਹਨਾਂ ਦੀ ਕਰਨੀ ਤੋਂ ਪ੍ਰਭਾਵਿਤ ਹੋਇਆ। ਉਹਨੂੰ ਲੱਗਾ ਵੀ ਇਹ ਹੀਰੇ ਗਵਾਉਣੇ ਨਹੀਂ ਚਾਹੀਦੇ। ਉਹਨੇ ਇਹਨਾਂ ਨਾਲ ਸਾਂਝ ਗੰਢੀ। ਸਿੱਖ ਦਿਆਨੰਦ ਦੇ ਨੇੜੇ ਕਿਉਂ ਹੋਏ, ਇਹ ਵੀ ਇੱਕ ਵਿਚਾਰਨ ਵਾਲਾ ਮਸਲਾ ਹੈ, ਕਿਉਂਕਿ ਆਰੀਆ ਸਮਾਜ ਸਨਾਤਨ ਦੇ ਵਿੱਚ ਹਰ ਤਰ੍ਹਾਂ ਦੇ ਕਰਮਕਾਂਡ ਦਾ ਖੰਡਨ ਕਰਦਾ ਸੀ, ਚਾਹੇ ਉਹ ਦੇਵ ਪੂਜਾ ਹੋਵੇ, ਤੀਰਥਾਂ ਦੇ ਨਾਲ ਸੰਬੰਧਿਤ ਹੋਵੇ, ਸਤੀ ਦੀ ਪ੍ਰਥਾ ਹੋਵੇ, ਵਿਧਵਾ ਵਿਆਹ, ਹੋਰ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਆ ਜਾਂਦੀਆਂ ਨੇ, ਜਾਤ ਪਾਤ ਹੋਵੇ, ਇਹ ਚੀਜ਼ਾਂ ਗੁਰਮਤਿ ਦੇ ਆਸ਼ੇ ਦੇ ਅਨੁਸਾਰ ਸਨ ਤੇ ਸਿੱਖਾਂ ਨੂੰ ਲੱਗਾ ਵੀ ਇਹ ਸਾਡੀ ਇੱਕ ਸਾਂਝ ਹੈ ਜੀ। ਇਸੇ ਕਰਕੇ ਸਿੱਖ ਆਰੀਆ ਸਮਾਜ ਦੇ ਮੁੱਢਲੇ ਰੂਪ ਦੇ ਵਿੱਚ ਨੇੜੇ ਹੋਏ। ਉਦੋਂ ਹਜੇ ਪਤਾ ਵੀ ਨਹੀਂ ਸੀਗਾ ਵੀ ਸਾਧੂ ਦਿਆਨੰਦ ਨੇ ਸਤਿਆਰਥ ਪ੍ਰਕਾਸ਼ ਦੇ ਵਿੱਚ ਕੀ ਕੜੀ ਘੋਲੀ ਹੋਈ ਹੈ। ਉਦੋਂ ਬਾਅਦ ਦੇ ਵਿੱਚ ਜਦੋਂ ਸਿੱਖਾਂ ਨੇ ਸਾਧੂ ਦਿਆਨੰਦ ਦੇ ਨਾਲ ਗੱਲਬਾਤ ਕੀਤੀ ਇਸ ਮਸਲੇ ਦੇ ਉੱਤੇ, ਉਹਨੇ ਆਖਿਆ ਵੀ ਸੀ ਮੈਂ ਅਗਲੇ ਐਡੀਸ਼ਨਾਂ ਦੇ ਵਿੱਚ ਇਹਨਾਂ ਨੂੰ ਕੱਢ ਦਿਆਂਗਾ, ਮੇਰੇ ਤੋਂ ਗਲਤੀਆਂ ਹੋ ਗਈਆਂ ਕਿਉਂਕਿ ਮੈਂ ਪੰਜਾਬ ਤੋਂ ਦੂਰ ਬੈਠਾ ਹੋਇਆ ਸੀਗਾ। ਜਦੋਂ ਮੈਂ ਲਿਖਿਆ ਹੈਗਾ ਤੇ ਮੇਰੇ ਕੋਲ ਜਿਹੋ ਜਿਹੀ ਜਾਣਕਾਰੀ ਸੀ ਉਸੇ ਦੇ ਆਧਾਰ ਦੇ ਉੱਤੇ ਮੈਂ ਗੁਰੂ ਨਾਨਕ ਸਾਹਿਬ ਦੇ ਬਾਰੇ, ਸਿੱਖ ਗੁਰੂ ਸਾਹਿਬਾਨ ਦੇ ਬਾਰੇ ਗੱਲਾਂ ਲਿਖ ਦਿੱਤੀਆਂ। ਇਹਦੇ ਉੱਤੇ ਬਕਾਇਦਾ ਕਦੇ ਵੱਖਰੀ ਪੂਰੀ ਵੀਡੀਓ ਬਣਾਵਾਂਗੇ ਆਪਾਂ। ਸੋ ਆਰੀਆ ਸਮਾਜ ਦੀ ਜਿਹੜੀ ਲਾਹੌਰ ਦੀ ਸ਼ਾਖ ਸੀਗੀ, ਜਾਂ ਉਹਨੂੰ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ, ਉਹਦੇ ਸਕੱਤਰ ਵੀ ਰਹੇ ਆ ਭਾਈ ਜਵਾਹਰ ਸਿੰਘ। ਫਿਰ ਆਰੀਆ ਪਰਉਪਕਾਰਨੀ ਸਭਾ ਦੇ ਮੀਤ ਪ੍ਰਧਾਨ ਇਹਨਾਂ ਨੂੰ ਬਣਾਇਆ ਗਿਆ, ਆਰੀਆ ਪੱਤਰਿਕਾ ਕਮੇਟੀ ਦੇ ਮੈਂਬਰ ਇਹਨਾਂ ਨੂੰ ਬਣਾਇਆ ਗਿਆ। ਇੱਥੋਂ ਤੱਕ ਕਿ ਜਿਹੜੇ DAV school ਤੇ ਕਾਲਜ ਉਦੋਂ ਪੰਜਾਬ ਦੇ ਵਿੱਚ ਖੋਲ੍ਹਣੇ ਸ਼ੁਰੂ ਕੀਤੇ ਸੀ, ਉਹਦੀ ਜਿਹੜੀ ਕਮੇਟੀ ਸੀਗੀ ਉਹਦੇ ਵੀ ਸਕੱਤਰ ਆ ਜਿਹੜਾ ਉਹ ਭਾਈ ਜਵਾਹਰ ਸਿੰਘ ਉਹਨਾਂ ਨੂੰ ਬਣਾਇਆ ਗਿਆ ਸੀਗਾ। ਇੰਨੀ ਬੜੀ ਵੱਡੀ ਕੰਟਰੀਬਿਊਸ਼ਨ ਸੀ ਇਸ ਪੱਖੋਂ। ਇਹਦੇ ਨਾਲ ਨਾਲ ਹੀ ਸਿੰਘ ਸਭਾ ਲਾਹੌਰ ਨਾਲ ਵੀ ਜੁੜੇ ਹੋਏ ਸਨ। ਉਦੋਂ ਤੱਕ ਹਜੇ ਟਕਰਾਅ ਉਸ ਰੂਪ ਦੇ ਵਿੱਚ ਪ੍ਰਗਟ ਨਹੀਂ ਹੋਇਆ ਸੀਗਾ ਜੀ, ਜਾਂ ਇਹ ਕਹੀਏ ਵੀ ਆਰੀਆ ਸਮਾਜ ਦੇ ਲੋਕ ਜਾਂ ਉਹਨਾਂ ਦੀ ਜ਼ਿਹਨੀ ਜਿਹੜੀ ਤਬੀਅਤ ਉਹ ਪ੍ਰਗਟ ਨਹੀਂ ਹੋ ਸਕੀ ਸੀ। ਆਰੀਆ ਸਮਾਜ ਵੀ ਦੋ ਥਾਵੇਂ ਵੰਡਿਆ ਹੋਇਆ ਸੀ। ਇੱਕੋ ਲੋਕ ਸਨ ਜਿਹੜੇ ਸਤਿਆਰਥ ਪ੍ਰਕਾਸ਼ ਨੂੰ ਸੋਧਣਾ ਚਾਹੁੰਦੇ ਸਨ, ਪਰ ਇੱਕੋ ਲੌਬੀ ਸੀ ਜਿਹਦੇ ਚ ਪੰਡਿਤ ਗੁਰੂ ਦੱਤ ਵਰਗੇ ਜਾਂ ਜਿਹਦੇ ਚ ਬਾਅਦ ਦੇ ਵਿੱਚ ਲਾਲਾ ਲਾਜਪਤ ਰਾਏ ਵਰਗੇ ਆਏ ਆ, ਲਾਲਾ ਲੇਖ ਰਾਮ ਵਰਗੇ ਆਏ ਆ। ਇਹ ਉਹ ਲੌਬੀ ਸੀ ਜਿਹੜੀ ਸਤਿਆਰਥ ਪ੍ਰਕਾਸ਼ ਨੂੰ ਅੱਖਰ ਅੱਖਰ ਸੱਚ ਮੰਨਦੀ ਸੀ। ਜਦੋਂ ਇਹਨਾਂ ਦਾ 11ਵਾਂ ਸਾਲਾਨਾ ਪ੍ਰੋਗਰਾਮ ਸੀਗਾ ਤੇ ਉਹਦੇ ਚ ਪੰਡਿਤ ਗੁਰੂ ਦੱਤ ਨੇ ਗੁਰੂ ਸਾਹਿਬਾਨ ਦੀ ਸ਼ਾਨ ਦੇ ਪਰਥਾਏ ਬਹੁਤ ਹੀ ਅਭੱਦਰ ਸ਼ਬਦਾਵਲੀ ਵਰਤੀ।
ਤੇ ਉਸ ਸਮਾਗਮ ਦੇ ਵਿੱਚ ਭਾਈ ਦਿੱਤ ਸਿੰਘ ਜੀ, ਜਵਾਹਰ ਸਿੰਘ ਕਪੂਰ ਤੇ ਭਾਈ ਮਈਆ ਸਿੰਘ ਬੈਠੇ ਹੋਏ ਸਨ। ਇਹਨਾਂ ਨੇ ਆਪਣੀ ਵਿਰੋਧਤਾ ਵੀ ਦਰਜ ਕਰਵਾਈ, ਪਰ ਉਹ ਅੱਗੋਂ ਗੁਰੂ ਦੱਤ ਵਰਗੇ ਕਹਿਣ ਲੱਗੇ ਵੀ ਸਾਡੇ ਲਈ ਤੇ ਸਤਿਆਰਥ ਪ੍ਰਕਾਸ਼ ਅੱਖਰ ਅੱਖਰ ਸੱਚ ਹੈ ਜੀ। ਇੱਥੋਂ ਫਿਰ ਇਹਨਾਂ ਨੇ ਆਖਿਆ ਵੀ ਲੈ ਹੁਣ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਟੱਕਰਾਂਗੇ। ਆਰੀਆ ਸਮਾਜ ਨੂੰ ਛੱਡ ਕੇ ਇਹਨਾਂ ਨੇ ਆਉਣ ਸਾਰ ਸਭ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਉੱਤੇ ਸਿੱਖਾਂ ਦੀ ਇੱਕ ਸਭਾ ਬੁਲਾਈ ਤੇ ਉਹ ਸਭਾ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਰੀਆ ਸਮਾਜ ਦੇ ਖਿਲਾਫ ਡੰਡਾ ਚੁੱਕ ਲਿਆ ਜੀ। ਸਭ ਤੋਂ ਮੁੱਢਲੇ ਰੂਪ ਦੇ ਅੰਦਰ ਆਰੀਆ ਸਮਾਜ ਦਾ ਪਾਜ ਉਘੇੜ ਦੀਆਂ ਜਿਹੜੀਆਂ ਕਿਤਾਬਾਂ ਨੇ ਉਰਦੂ ਦੇ ਵਿੱਚ ਲਿਖ ਕੇ ਖਾਸ ਤੌਰ ਦੇ ਉੱਤੇ ਜਿਹੜੇ ਰਾਜੇ ਮਹਾਰਾਜੇ ਆਰੀਆ ਸਮਾਜ ਨੂੰ ਫੰਡ ਪ੍ਰੋਵਾਈਡ ਕਰਵਾਉਂਦੇ ਸਨ, ਉਹਨਾਂ ਨੂੰ ਭੇਜੀਆਂ ਗਈਆਂ ਵੀ ਇਹ ਕੀ ਕੜੀ ਘੋਲਦੇ ਪਏ ਨੇ, ਦੂਜਿਆਂ ਦੇ ਪ੍ਰਤੀ ਇਹਨਾਂ ਦੇ ਅੰਦਰ ਕਿਵੇਂ ਨਫ਼ਰਤ ਭਰੀ ਪਈ ਹੈ ਜੀ। ਇਹ ਸਾਰਾ ਕੰਮ ਹੈ ਜਿਹੜਾ ਉਹ ਭਾਈ ਜਵਾਹਰ ਸਿੰਘ ਹੋਣਾਂ ਨੇ ਕੀਤਾ। ਭਾਈ ਜਵਾਹਰ ਸਿੰਘ ਹੋਣਾਂ ਦਾ ਬਹੁਤਾ ਕੰਮ ਹੈ ਜਿਹੜਾ, ਜਿਵੇਂ ਕਹਿ ਦਿਆਂ ਅਤਕਥਨੀ ਨਹੀਂ ਹੋਏਗੀ, ਈਵਨ ਉਹਨਾਂ ਦੀਆਂ ਚਿੱਠੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ 90-95% ਸਾਰਾ ਉਰਦੂ ਦੇ ਵਿੱਚ ਹੀ ਹੈ ਜੀ ਉਸ ਵੇਲੇ। ਹੁਣ ਭਾਈ ਜਵਾਹਰ ਸਿੰਘ ਹੋਣੀ ਖੁੱਲਮ ਖੁੱਲਾ ਸਿੰਘ ਸਭਾ ਲਹਿਰ ਦੇ ਨਾਲ ਜੁੜ ਚੁੱਕੇ ਸਨ ਤੇ ਇਹਨਾਂ ਨੇ ਜਿਹੜਾ ਖਾਸ ਨਿਸ਼ਾਨਾ ਆਪਣੇ ਸਾਹਮਣੇ ਰੱਖਿਆ ਹੋਇਆ ਸੀ ਨਾ, ਉਹ ਸੀ ਸਿੱਖਾਂ ਦੇ ਵਿੱਚ ਐਜੂਕੇਸ਼ਨ ਦਾ ਪਸਾਰਾ ਕਰਨਾ। ਜਿਨ੍ਹਾਂ ਨੇ ਪੜ੍ਹਿਆ ਹੈ ਚੰਗੀ ਤਰ੍ਹਾਂ ਉਹ ਇਹ ਗੱਲ ਜਾਣਦੇ ਹੈਗੇ ਹੈ, ਕਿਉਂਕਿ ਅੰਗਰੇਜ਼ਾਂ ਦਾ ਆਪਾਂ ਨੂੰ ਪਤਾ ਹੈ, ਉਹਨਾਂ ਨੇ ਪੰਜਾਬ ਨੂੰ ਜਦੋਂ ਕੈਪਚਰ ਕੀਤਾ ਹੈ, ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬੀ ਬੋਲੀ ਨੂੰ ਤਿਲਾਂਜਲੀ ਦਿੱਤੀ। ਉਹਨਾਂ ਨੇ ਇੱਥੇ ਉਰਦੂ ਨੂੰ ਲਾਗੂ ਕੀਤਾ, ਹਨਾ। ਉਰਦੂ ਦੇ ਨਾਲ ਕੋਈ ਲੈਣਾ ਦੇਣਾ ਤੇ ਹੈ ਨਹੀਂ ਸੀ ਪੰਜਾਬੀਆਂ ਦਾ, ਇੱਥੇ ਤੇ ਫਾਰਸੀ ਜ਼ੁਬਾਨ ਚੱਲਦੀ ਸੀ ਸਰਕਾਰੀ ਤੌਰ ਤੇ, ਕਿਉਂਕਿ ਜਿੱਧਰ ਹਰ ਪਾਸੇ ਉਸ ਵੇਲੇ ਇਸ ਏਸ਼ੀਆ ਦੇ ਖਿੱਤੇ ਦੇ ਅੰਦਰ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਨਾਲ ਪੰਜਾਬ ਦੇ ਤਾਲੁਕਾਤ ਸਨ, ਉੱਧਰ ਫਾਰਸੀ ਜ਼ੁਬਾਨ ਦਾ ਬੋਲਬਾਲਾ ਸੀਗਾ, ਪਰ ਉਰਦੂ ਦਾ ਇੱਥੇ ਕੋਈ ਲੈਣਾ ਦੇਣਾ ਨਹੀਂ ਸੀਗਾ। ਪਰ ਅੰਗਰੇਜ਼ਾਂ ਨੇ ਜਾਣ ਬੁੱਝ ਕੇ, ਤਾਂ ਕਿ ਜਿਹੜੀ ਪੰਜਾਬੀ ਉਹ ਪੰਜਾਬੀਆਂ ਨੂੰ ਆਪਸ ਜੋੜਦੀ ਹੈ ਜੀ, ਤੇ ਇਹ ਜੁੜਨੇ ਨਹੀਂ ਚਾਹੀਦੇ, ਇਹਨਾਂ 'ਚ ਪੰਜਾਬੀਅਤ ਦਾ ਕਣ ਵੀ ਨਹੀਂ ਪੈਦਾ ਹੋਣਾ ਚਾਹੀਦਾ, ਇਸ ਲਈ ਉਰਦੂ ਲੈ ਕੇ ਆਏ। ਉਰਦੂ ਜ਼ੁਬਾਨ ਲਈ ਬਾਬੂ ਲੋਕ ਬੰਗਾਲ ਤੋਂ ਲੈ ਕੇ ਆਏ ਜਾਂ ਲਖਨਵੀ ਜਿਹੜੇ ਮੁਲਾਣੇ ਸਨ ਉਹ ਆ ਗਏ। ਹੁਣ ਸਿੱਖ ਨੇ ਜਿਹੜੇ ਉਹ ਆਰਥਿਕ ਤਲ ਦੇ ਉੱਤੇ ਪਛੜਨੇ ਸ਼ੁਰੂ ਹੋ ਗਏ, ਕਿਉਂਕਿ ਜਿਹੜਾ ਨਵਾਂ ਸਿਸਟਮ ਬਣਿਆ ਸੀ ਉਹਦੇ 'ਚ ਨਵੀਂ ਜ਼ੁਬਾਨ ਦਾ ਆਉਣਾ ਬਹੁਤ ਜ਼ਰੂਰੀ ਸੀਗਾ ਜੇ, ਆਪਣੀ ਜ਼ੁਬਾਨ 'ਚ ਪਰਪੱਕ ਹੋਣਾ ਜ਼ਰੂਰੀ ਸੀਗਾ ਜੇ, ਤੇ ਨਹੀਂ ਉਹਨਾਂ ਦੇ ਹੱਥੋਂ ਆਰਥਿਕ ਤਲ ਦੇ ਉੱਤੇ ਪਛੜਨਾ ਹੀ ਨਹੀਂ, ਹੋਰ ਵੀ ਕਈ ਜਿਹੜੀਆਂ ਚੀਜ਼ਾਂ ਸਨ ਉਹਨਾਂ 'ਚ ਪਛਾਖੜੀ ਹੋਣ ਦੀ ਸੰਭਾਵਨਾ ਪੂਰੀ ਸੀ। ਇੱਕ ਵੇਲਾ ਆਇਆ ਜਦੋਂ ਅੰਗਰੇਜ਼ਾਂ ਨੇ ਆਪਣੇ ਢੰਗ ਦੇ ਨਾਲ ਉਦੋਂ ਕੀਤੀ ਪੜ੍ਹਾਈ ਲਿਖਾਈ ਦੇ ਪੱਖ ਤੋਂ ਖੋਜ, ਤੇ ਉਹਦੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਸਭ ਤੋਂ ਥੱਲੇ ਰੱਖਿਆ ਜੀ। ਇਹ ਅੰਗਰੇਜ਼ਾਂ ਦੇ ਵੇਲੇ ਦੀ ਗੱਲ ਆਪਾਂ ਕਰ ਰਹੇ ਹਾਂ ਸਿਰਫ, ਜਿਹੜੀ ਉਹਨਾਂ ਦੀ ਪਾਲਿਸੀ ਸੀਗੀ। ਇਹਨੂੰ ਖਾਲਸਾ ਰਾਜ ਦੀ ਪਾਲਿਸੀ ਨਾਲ ਜੋੜ ਕੇ ਨਾ ਦੇਖਿਓ ਨਾ, ਉਹਦਾ ਮੈਨੂੰ ਪਤਾ ਵੀ ਉਦੋਂ ਕੀ ਸੀਗਾ ਜੀ। ਤੇ ਫਿਰ ਜਦੋਂ ਇਹ ਘਟਨਾ ਵਾਪਰੀ ਹੈ ਤੇ ਫਿਰ ਸਿੰਘ ਸਭਾ ਲਹਿਰ ਦੇ ਵਾਸਤੇ ਇਹ ਵੀ ਇੱਕ ਨਿਸ਼ਾਨਾ ਸੀਗਾ ਵੀ ਆਪਣੇ ਬੰਦਿਆਂ ਨੂੰ ਅਸੀਂ ਵਿੱਦਿਆ ਪੱਖੋਂ ਪਰਪੱਕ ਕਰਨਾ। 1901 ਦੀ ਜਿਹੜੀ ਖੋਜ ਹੈ ਵਿੱਦਿਆ ਦੀ ਪੰਜਾਬ ਦੀ, ਉਹਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਸਿੱਖ ਸਨ, ਚਾਹੇ ਔਰਤਾਂ ਹੋਵਣ ਚਾਹੇ ਮਰਦ ਹੋਵਣ ਜੀ। ਇਹ ਸਿੰਘ ਸਭਾ ਲਹਿਰ ਦੀ ਦੇਣ ਹੈ ਜੀ, ਬਹੁਤ ਵੱਡੀ ਗੱਲ ਸੀ ਜੀ। ਸੋ ਸਭ ਤੋਂ ਵੱਡਾ ਨਿਸ਼ਾਨਾ ਪਿੰਡ-ਪਿੰਡ ਜਾ ਕੇ ਵਿੱਦਿਆ ਪ੍ਰਤੀ ਜਾਗਰੂਕ ਕਰਨ ਦਾ ਜਿਹੜਾ ਸੀਗਾ, ਉਹ ਭਾਈ ਜਵਾਹਰ ਸਿੰਘ ਹੋਣਾਂ ਨੇ ਚੁੱਕਿਆ ਜੀ। ਖਾਲਸਾ ਕਾਲਜ ਹੈ ਜਿਹੜਾ, ਇਹਨੂੰ ਬਣਾਉਣ ਵਾਲੀ ਕਮੇਟੀ ਦੇ ਮੈਂਬਰ ਸਨ ਉਹ ਰਹੇ ਤੇ ਫਿਰ ਲਗਾਤਾਰ 14 ਸਾਲ ਖਾਲਸਾ ਕਾਲਜ ਦੇ ਸਕੱਤਰ ਰਹੇ ਜੀ। ਇਹਨੂੰ ਪੈਰਾਂ ਸਿਰ ਖੜ੍ਹਾ ਕਰਨ ਦੇ ਵਿੱਚ ਭਾਈ ਜਵਾਹਰ ਸਿੰਘ ਕਪੂਰ ਦੀ ਬਹੁਤ ਵੱਡੀ ਦੇਣ ਹੈ ਜੀ। ਅੱਜ ਇਹ ਖਾਲਸਾ ਕਾਲਜ ਵੀ ਉਹਨੂੰ ਵਿਸਾਰੀ ਬੈਠਾ ਵਿਚਾਰੇ ਨੂੰ। ਹੈਰਾਨਗੀ ਹੈ ਨਾ, ਖਾਲਸਾ ਕਾਲਜ ਵੀ ਆਪਣੇ ਨਿਸ਼ਾਨਿਆਂ ਤੋਂ ਭਟਕਿਆ ਹੋਇਆ ਹੈ ਜੀ। ਫਿਰ ਤੁਸੀਂ ਦੇਖੋ, ਜਿਹੜੀ ਉਸ ਵਕਤ ਦੀ ਵਿੱਦਿਆ ਪ੍ਰਚਾਰ ਕਮੇਟੀ ਸੀਗੀ ਪੰਜਾਬ ਦੀ, ਉਹਦੇ ਵੀ ਇਹ ਮੈਂਬਰ ਬਣਦੇ ਆ। 1999 ਦੇ ਵਿੱਚ ਪੰਜਾਬ ਟੈਕਸਟ ਬੁੱਕ ਜਿਹੜੀ ਸੀਗੀ ਕਮੇਟੀ, ਉਹਦੇ ਵੀ ਇਹ ਮੈਂਬਰ ਬਣਦੇ ਆ। 1904 ਵਿੱਚ ਪੰਜਾਬ ਯੂਨੀਵਰਸਿਟੀ ਦੀ ਫੈਲੋਸ਼ਿਪ ਹੈ ਜਿਹੜੀ, ਉਹ ਪ੍ਰਾਪਤ ਹੁੰਦੀ ਹੈ ਇਹਨਾਂ ਨੂੰ ਉਮਰ ਭਰ ਦੇ ਵਾਸਤੇ। ਫਿਰ ਇਹਦੇ ਨਾਲ ਹੀ ਜਿਹੜੀ ਅੰਜੁਮਨ ਪੰਜਾਬ ਸੀ, ਪੰਜਾਬੀ ਜ਼ੁਬਾਨ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਕੰਮ ਕਰਦੀ ਪਈ ਸੀਗੀ, ਉਹਦੇ ਵੀ ਇਹ ਮੈਂਬਰ ਬਣਦੇ ਹੈਗੇ ਆ। ਉਸ ਵਕਤ ਲਾਹੌਰ ਦੇ ਅੰਦਰ ਜਿਹੜੀਆਂ ਕ੍ਰਿਮੀਨਲ ਕੇਸਾਂ ਦੀਆਂ ਸੁਣਵਾਈਆਂ ਦੇ ਵਾਸਤੇ ਕਮੇਟੀਆਂ ਬਣਦੀਆਂ ਸਨ ਸਮੇਂ-ਸਮੇਂ ਤੇ, ਉਹਨਾਂ ਦੇ ਵਿੱਚ ਵੀ ਇਹਨਾਂ ਤੋਂ ਸੇਵਾਵਾਂ ਲਈਆਂ ਜਾਂਦੀਆਂ ਸਨ। ਅੰਗਰੇਜ਼ ਇਹਨਾਂ ਦੀ ਸਾਫ਼ ਗੋਈ ਦੇ, ਅੰਗਰੇਜ਼ੀ ਜ਼ੁਬਾਨ ਦੇ ਉੱਤੇ ਇਹਨਾਂ ਦੇ ਅਬੂਰ ਦੇ ਬੜੇ ਪ੍ਰਸ਼ੰਸਕ ਸਨ ਜੀ। ਫੇਰ ਸਰਕਾਰ ਸ਼ੇਰ ਸਿੰਘ ਦੀ ਸਮਾਧ ਨੂੰ ਸੰਭਾਲਣ ਦੇ ਲਈ ਜਿਹੜੀ ਕਮੇਟੀ ਬਣੀ ਹੋਈ ਸੀ, ਉਹਦੇ ਵੀ ਇਹ ਮੈਂਬਰ ਸਨ। ਖਾਲਸਾ ਧਰਮ, ਅਮਲੇ ਆਰੀਆ, ਇੰਫਲਾਸੇ ਹਿੰਦ, ਦਇਆਨੰਦ ਇਤਿਹਾਸ, ਇਹ ਤੋਂ ਬਿਨਾਂ ਖਾਲਸਾ ਕਾਲਜ ਦੇ ਵਿੱਚ ਨਾ ਮੁੱਢਲੀਆਂ ਕਲਾਸਾਂ ਤੋਂ, ਜਿਹੜੀਆਂ ਸਕੂਲ ਦੀਆਂ ਸ਼ੁਰੂ ਹੋਈਆਂ ਸਨ, ਉਹਨਾਂ ਤੋਂ ਲੈ ਕੇ ਵੱਡੀਆਂ ਜਮਾਤਾਂ ਤੱਕ ਜਿਹੜਾ ਧਾਰਮਿਕ ਲਿਟਰੇਚਰ ਪੜ੍ਹਾਇਆ ਜਾਣਾ ਸੀ, ਉਹ ਜਿੰਨੀਆਂ ਕਿਤਾਬਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਵੱਖੋ ਵੱਖਰੇ ਲਿਖਾਰੀਆਂ ਦੇ ਪਾਸੋਂ ਇਹਨਾਂ ਨੇ ਲਿਖਵਾਈਆਂ। ਫਿਰ ਕੋਰਸਾਂ ਨੂੰ ਸੈੱਟ ਕੀਤਾ ਗਿਆ, ਕਿਵੇਂ ਕਿਵੇਂ ਹੋਏਗਾ, ਕਿਹਦਾ ਕਿਹਦਾ ਵਿਖਿਆਨ ਹੋਇਆ ਕਰੇਗਾ ਜੀ। ਉਹ ਸਾਰੀ ਜ਼ਿੰਮੇਵਾਰੀ ਇਹਨਾਂ ਨੇ ਓਟੀ ਹੋਈ ਸੀਗੀ। ਬੜੀ ਵੱਡੀ ਦੇਣ ਹੈ ਭਾਈ ਜਵਾਹਰ ਸਿੰਘ ਕਪੂਰ ਦੀ ਸਿੱਖ ਐਜੂਕੇਸ਼ਨ ਦੇ ਪੱਖ ਤੋਂ। ਸਮਾਂ ਆਪਣੀ ਟੋਰ ਟੁਰਦਾ ਜਾਂਦਾ ਹੈ ਜੇ, ਨਹੀਂ ਰੁਕਦਾ। ਨਾਲ ਦੇ ਸਾਥੀ ਵਿਛੜਦੇ ਗਏ। ਭਾਈ ਅਤਰ ਸਿੰਘ ਭਦੌੜ ਚੜ੍ਹਾਈ ਕਰ ਗਏ, ਕੰਵਰ ਬਿਕਰਮਾ ਸਿੰਘ ਚਲੇ ਗਏ, ਪ੍ਰੋਫੈਸਰ ਗੁਰਮੁਖ ਸਿੰਘ, ਜਿਨ੍ਹਾਂ ਨਾਲ ਇਹਨਾਂ ਦੀ ਬੜੀ ਪੀਡੀ ਸਾਂਝ ਸੀ। ਈਵਨ ਜਦੋਂ ਗੁਰਮੁਖ ਸਿੰਘ ਹੋਣਾਂ ਨੂੰ ਛੇਕਿਆ ਗਿਆ ਨਾ, ਤੇ ਬਾਬਾ ਖੇਮ ਸਿੰਘ ਬੇਦੀ ਨੇ ਬੜੀ ਕੋਸ਼ਿਸ਼ ਕੀਤੀ ਸਾਮ ਦਾਮ ਭੇਦ ਦੰਡ ਦੇ ਜ਼ਰੀਏ ਭਾਈ ਜਵਾਹਰ ਸਿੰਘ ਨੂੰ ਆਪਣੇ ਨਾਲ ਰਲਾਉਣ ਦੀ, ਪਰ ਭਾਈ ਜਵਾਹਰ ਸਿੰਘ ਫੱਟੇ 'ਚ ਗੱਡੇ ਕਿੱਲ ਵਾਂਗ ਆਪਣੇ ਦੋਸਤ ਨਾਲ ਤੇ ਹੱਕ ਸੱਚ ਨਾਲ ਖਲੋਤੇ ਰਹੇ ਜੀ। ਉਹ ਝੁਕੇ ਨਹੀਂ, ਉਹ ਡਰੇ ਨਹੀਂ। ਪ੍ਰੋਫੈਸਰ ਗੁਰਮੁਖ ਸਿੰਘ ਹੋਣੀਂ ਵੀ ਚਲੇ ਗਏ, ਗਿਆਨੀ ਦਿੱਤ ਸਿੰਘ ਹੋਣੀਂ ਵੀ ਚਲੇ ਗਏ। ਤੇ ਜੇ ਮੈਂ ਕਹਿ ਲਵਾਂ, ਇਹ ਕੋਈ ਅਤਕਥਨੀ ਨਹੀਂ ਹੋਏਗੀ, 14 ਮਈ 1910 ਈਸਵੀ ਨੂੰ singhsabha Lahore ਦਾ ਆਖਰੀ ਰੁਕਨ, ਜਿਹਨੇ ਹੱਦੋਂ ਪਰੇ ਜਾ ਕੇ ਸੇਵਾ ਕੀਤੀ, ਭਾਈ ਜਵਾਹਰ ਸਿੰਘ ਕਪੂਰ, ਉਹ ਵੀ ਅੱਖਾਂ ਮੀਟ ਗਿਆ। ਇਹਨਾਂ ਤੋਂ ਬਾਅਦ ਚਾਹੇ ਭਾਈ ਮਈਆ ਸਿੰਘ ਹੋਣੀਂ ਗਏ ਨੇ। ਸੋ ਉਸ ਪੰਥ ਸੇਵਕ ਨੂੰ ਸਿਜਦਾ ਕਰਦੇ ਹਾਂ ਤੇ ਮੈਂ ਚਾਹਾਂਗਾ ਵੀ ਤੁਸੀਂ ਜੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਹੈ ਤੇ ਤੁਸੀਂ ਇਹਨੂੰ ਅੱਗੇ ਸਾਂਝਾ ਜ਼ਰੂਰ ਕਰੋ। ਸਾਡੀ ਇਹੀਓ ਉਸ ਗੁਰਸਿੱਖ ਦੇ ਲਈ ਸ਼ਰਧਾਂਜਲੀ ਹੋਏਗੀ ਤਾਂ ਕਿ ਵੱਧ ਤੋਂ ਵੱਧ ਅਸੀਂ ਉਹਦੇ ਬਾਰੇ ਜਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।